ਲੱਕ ਛੱਡ ਦੇ ਸਰ, 2 ਮਿੰਟ ਗੱਲ ਕਰਨੀ ਹੈ, 2 ਮਿੰਟ ਸਰ। ਫਿਰ ਵੀ ਤੁਸੀਂ ਫਸੇ ਹੋ। ਵੇਖੋ ਸਰ, ਇੱਕ ਜ਼ਿੰਮੇਵਾਰ ਸੀਗੇ ਤੁਸੀਂ, ਉਸ ਟਾਈਮ ਐਡੇ ਵੱਡੇ ਅਫਸਰ ਸੀਗੇ, ਅਜਿਹਾ ਕਿਉਂ ਕੀਤਾ ਸਰ? ਸਰ 2 ਮਿੰਟ ਲੱਕ ਛੱਡ ਦੇ, ਮੈਂ ਕਿਹੜਾ ਕਿਤੇ ਭੱਜ ਚੱਲਿਆ, 2 ਮਿੰਟ ਸਰ।
ਨਹੀਂ ਜੀ,
ਹਾਂਜੀ।
ਉਹ ਨਹੀਂ ਜੀ, ਗੱਲ ਇਹ ਹੈ ਵੀ ਅਸੀਂ ਤਾਂ ਕਾਰਵਾਈ ਆਪਣੇ ਵੱਲੋਂ ਸਹੀ ਕੀਤੀ ਹੈ। ਹੁਣ ਇਹ ਥੋੜ੍ਹੀ ਪਤਾ ਹੁੰਦਾ ਕਾਰਵਾਈ ਚੱਲ ਰਹੀ ਸੀ, ਇਨਵੈਸਟੀਗੇਸ਼ਨ ਕੀਤੀ ਹੈ, ਜੋ ਰਿਪੋਰਟ ਆਈ ਅਸੀਂ ਉਹਦੇ ਹਿਸਾਬ ਨਾਲ ਕਾਰਵਾਈ।
ਨਹੀਂ ਉਹ ਸਰ, ਉਹ ਤਾਂ ਕਹਿੰਦੇ ਵੀ ਨੱਕੇ ਬੰਦੇ ਨੂੰ ਫਿਰ ਹਾਈ ਕੋਰਟ ਕਮਲਾ ਤਾਂ ਨਹੀਂ, ਹਾਈ ਕੋਰਟ ਨੇ ਤੁਹਾਡੇ ਤੇ ਜਿਹੜਾ ਇਹ ਲਾਇਆ ਵੀ ਤੁਸੀਂ ਗਲਤ ਬੰਦੇ ਨੂੰ ਜਿਹੜਾ ਅਰੈਸਟ ਕਰ ਲਿਆ, ਸਹੀ ਨੂੰ ਪੈਸੇ ਦੇ ਕੇ ਛੱਡਿਆ।
ਨਹੀਂ ਜੀ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਤੁਹਾਡੇ ਵੇਲੇ ਕੀ ਤਫਤੀਸ਼ ਹੋਈ ਹੈ ਸਰ, ਉਦੋਂ ਕੀ ਪਰਚਾ? ਸਰ 2 ਮਿੰਟ ਸਰ, ਬਾਂਹ ਤਾਂ ਪਾਸੇ, ਮੈਂ ਕਿਹੜਾ ਉਹਦੀਆਂ ਮਿੱਠੀਆਂ ਲਾਣ ਲੱਗਿਆ, ਗੱਲ ਹੀ ਕਰਨੀ ਹੈ ਸਰ, 2 ਮਿੰਟ ਜੀ।
ਤੁਸੀਂ ਹਟ
ਉਹ ਜੀ ਗੱਲ ਇਹ ਹੈ ਕਿ ਮਾਨਯੋਗ ਅਦਾਲਤ ਨੂੰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ, ਪਰ ਜੋ ਸਾਡੇ ਨਾਲ ਹੋਇਆ ਉਹ ਵਿੱਚ ਧੱਕਾ ਹੋਇਆ ਜੀ।
ਤੁਸੀਂ ਜਿਹਨੂੰ ਕਹਿਣਾ ਸੀ ਨਹੀਂ, ਧੱਕਾ ਕਾਹਦਾ ਹੋਇਆ ਸਰ? ਤੁਸੀਂ ਪਰਚਾ ਪਾਇਆ ਨਹੀਂ ਆਇਆ
ਮੈਨੂੰ ਦੇਖੋ ਜੀ, ਉਹ ਤਾਂ ਹੁਣ ਜੋ ਸੀਗਾ ਮੇਰੇ ਤੱਕ
ਯਾਰ ਵਾਧੂ ਹੋ ਗਈ ਗੱਲ,
ਸਰ। ਨਹੀਂ, ਇੱਕ
ਰਿਪੋਰਟ
ਵਾਧੂ ਨਹੀਂ, ਵਾਧੂ ਹੋ ਗਈ ਗੱਲ।
ਮਿੰਟ ਸਰ, ਇੱਕ ਮਿੰਟ ਨਾਲ ਤਾਂ ਕੋਈ ਗੱਲ ਨਹੀਂ।
ਤੁਸੀਂ ਯਾਰ ਤੂੰ ਹਟਣਾ ਨਹੀਂ ਹੈ, ਤੂੰ ਯਾਰ ਤੂੰ ਹੀ ਕਰ ਲੈ, ਕਰ ਲਓ, ਕਰ ਤੁਸੀਂ ਕਰ ਲਓ ਗੱਲ, ਕਰ ਲਓ ਤੁਸੀਂ, ਮੈਨੂੰ ਪਤਾ ਹਟਣਾ ਮੀਡੀਆ ਹਟਣਾ ਤਾਂ ਹੈ ਨਹੀਂ, ਕਰ ਲਓ, ਲਓ ਤੁਸੀਂ ਸਮਾਂ ਲਓ, ਸਮਾਂ ਲਓ।
ਮੈਨੂੰ ਤਾਂ ਐ ਲੱਗਦਾ ਦੋਸ਼ੀ, ਮੈਨੂੰ ਐ ਲੱਗਦਾ ਦੋਸ਼ੀ ਮੈਂ ਆ, ਜਿਵੇਂ ਮੈਨੂੰ ਖਿੱਚਿਆ ਤੁਸੀਂ ਕਰਦੇ ਹੋ ਸਰ। ਗੱਲ ਕਰਨ ਸਾਡਾ ਮੀਡੀਆ ਦਾ ਫਰਜ਼ ਹੈ ਸਰ, ਸਾਡਾ ਫਰਜ਼ ਹੈ। ਤੁਸੀਂ ਤਾਂ ਮੈਨੂੰ ਦੋਸ਼ੀ ਬਣਾਈ ਜਾਂਦੇ ਹੋ ਸਰ। ਤੁਸੀਂ ਦੱਸੋ ਉਦੋਂ ਕਿੰਨੀ ਹੀਰੋਇਨ ਫੜੀ ਗਈ ਸੀ?
ਉਹ ਜੀ ਬਸ ਥੋੜ੍ਹੀ ਜਿਹੀ ਫੜੀ ਸੀਗੀ।
ਥੋੜੀ ਜਿਹੀ ਕਿੰਨੀ ਕਿਲੋ ਸੀ?
ਹਾਂ ਜੀ, ਬਸ ਬਸ।
ਤੇ ਫਿਰ ਕਿਲੋ ਵੇਖੋ, ਬੰਦਾ ਕੋਈ ਸੀ, ਫੜ ਤੁਸੀਂ ਕੋਈ ਲਿਆ, ਇਹ ਗੱਲ ਤਾਂ ਕਲੀਅਰ ਕਰੋ ਤੁਸੀਂ।
ਨਹੀਂ, ਉਹ ਨਾਲ ਹੀ ਸੀਗੇ ਜੀ, ਸਾਰੇ ਇਕੱਠੇ ਹੀ ਸੀਗੇ ਜੀ।
ਕਿੰਨੇ ਕਿੰਨੇ ਮੁਲਾਜ਼ਮ ਇਹਦੇ ਚ ਇਨਵੋਲਵ ਕਿੰਨੇ ਹੋ ਤੁਸੀਂ?
ਹੁਣ ਤਾਂ ਜੀ 10-12 ਕੁ ਤਾਂ ਹੈਗੇ।
ਫਿਰ ਥੱਲਿਓਂ ਤਾਂ ਤੱਕ ਸਾਰਿਆਂ ਨੇ ਪੈਸੇ ਖਾਦੇ ਆ ਜੀ।
ਬਸ ਜੀ ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਨੂੰ ਤਾਂ ਸਾਰਾ ਪਤਾ, ਪਰ ਤੁਸੀਂ ਮੂੰਹੋਂ ਦੱਸੋ ਆਪਦੇ
ਹਾਂ ਹੈਗੇ ਜੀ ਵਿੱਚ।
ਵਿੱਚ ਹੈਗੇ ਆ ਜੀ ਕਿੰਨੇ?
ਹਾਂਜੀ, ਹੋਰ ਹੈਗੇ।